ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਪੰਜਾਬ ਫੇਰੀ ਨੂੰ ਲੈ ਕੇ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਹੈ। ਲੋਕਾਂ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪੰਜਾਬ ਆਉਣ ਤੇ ਕਾਫੀ ਉਮੀਦਾਂ ਰੱਖੀਆਂ ਹੋਈਆਂ ਨੇ। ਦੱਸਦੇ ਕਿ ਪ੍ਰਧਾਨ ਮੰਤਰੀ ਪੰਜਾਬ ਨੂੰ ਵੱਡਾ ਤੋਹਫਾ ਦੇ ਸਕਦੇ ਨੇ। ਲੋਕਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪੰਜਾਬ ਆਉਣ ਤੇ ਨਿੱਘਾ ਸਵਾਗਤ ਕਰਨ ਦਾ ਵੀ ਸੁਨੇਹਾ ਦਿੱਤਾ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਆ ਕੇ ਕਿਸਾਨਾਂ ਨੂੰ ਵੀ ਵੱਡਾ ਤੋਹਫਾ ਦੇ ਸਕਦੇ ਨੇ ਤੇ ਇਸ ਦੇ ਨਾਲ ਹੀ ਨਰਿੰਦਰ ਮੋਦੀ ਪੰਜਾਬੀ ਦੇ ਪੰਜਾਬ ਦੇ ਜਿਹੜਾ ਫੇਰੀ ਨੂੰ ਲੈ ਕੇ ਆਮ ਆਦਮੀ ਆਮ ਲੋਕਾਂ ਨੇ India News Punjab ਦੇ ਨਾਲ ਵਿਸ਼ੇਸ਼ ਗੱਲਬਾਤ ਕੀਤੀ ਗਈ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਲੋਕਾਂ ਨੇ ਅਪੀਲ ਕੀਤੀ ਹੈ ਕਿ ਉਹ ਅੰਮ੍ਰਿਤਸਰ ਵੀ ਆਉਣ ਤੇ ਅੰਮ੍ਰਿਤਸਰ ਤੋਂ ਤਰਨਜੀਤ ਸੰਧੂ ਸਮੁੰਦਰੀ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ।
ਲਗਾਤਾਰ ਪੰਜਾਬ ਅੰਦਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਫੇਰੀ ਨੂੰ ਲੈ ਕੇ ਲਗਾਤਾਰ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਉਤਸ਼ਾਹ ਆ, ਲੇਕਿਨ ਕਿਤੇ ਨਾ ਕਿਤੇ ਲੋਕਾਂ ਦੇ ਮਨ 'ਚ ਕਾਫੀ ਉਮੀਦਾਂ ਨੇ ਕਿ ਦੇਸ਼ ਦੇ ਪ੍ਰਧਾਨ ਮੰਤਰੀ ਪੰਜਾਬ ਆਉਣਗੇ ਤੇ ਪੰਜਾਬ ਲਈ ਕੋਈ ਵਧੀਆ ਪੈਕੇਜ ਦੇ ਕੇ ਜਾਣਗੇ, ਵਧੀਆ ਪੰਜਾਬ ਨੂੰ ਖੁਸ਼ਹਾਲ ਬਣਾਉਣਗੇ। ਇਸੇ ਤਰੀਕੇ ਨਾਲ ਲੋਕ ਸਾਡੇ ਨਾਲ ਮੌਜੂਦ ਨੇ, ਆਪਾਂ ਗੱਲ ਕਰਾਂਗੇ। ਅੱਜ ਬਾਰੇ ਕੀ ਕਹਿਣਾ ਚਾਹੁੰਦੇ ਹੋ? ਤੇਈ ਤਰੀਕ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਦਾ ਦੌਰਾ ਕਰਨ ਆ ਰਹੇ ਹੋ, ਕਿਸ ਤਰੀਕੇ ਨਾਲ ਵੇਖਦੇ ਹੋ?
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਪੰਜਾਬ ਆਉਣ ਤੇ ਮੈਂ ਦਿਲੋਂ ਸਤਿਕਾਰ ਕਰਦਾ, ਕਿਉਂਕਿ ਉਹ ਇੱਕ ਦਰਵੇਸ਼ ਸਿਆਸਤਦਾਨ, ਇੱਕ ਸੰਤ ਜੋਗੀ ਸੁਭਾਅ ਦੇ ਮਾਲਕ ਨੇ। ਉਹਨਾਂ ਦਾ ਪੰਜਾਬ ਦੇ ਲੋਕਾਂ ਲਈ ਨਿੱਜੀ ਤੜਫ ਆ, ਉਹ ਪੰਜਾਬ ਨੂੰ ਹਮੇਸ਼ਾ ਖੁਸ਼ਹਾਲ ਵੇਖਣਾ ਚਾਹੁੰਦੇ ਆ ਤੇ ਜਿੱਥੇ ਉਹ ਹੋਰਨਾਂ ਲੋਕ ਸਭਾ ਹਲਕਿਆਂ 'ਚ ਆ ਰਹੇ ਆ, ਅਸੀਂ ਉਮੀਦ ਕਰਦੇ ਹਾਂ ਤੇ ਬੇਨਤੀ ਵੀ ਕਰਦੇ ਹਾਂ ਕਿ ਉਹ ਅੰਮ੍ਰਿਤਸਰ ਲੋਕ ਸਭਾ ਹਲਕੇ 'ਚ ਵੀ ਆਉਣ ਅਤੇ ਸਾਡੇ ਸਿੱਖੀ ਸਰੂਪ ਉਤਾਰਨ ਵਾਲੇ ਇੱਕ ਵਧੀਆ ਇਨਸਾਨ ਤਰਨਜੀਤ ਸਿੰਘ ਸੰਧੂ ਦੀ ਕੰਪੇਨ ਕਰਨ, ਜਿਹਦੇ ਨਾਲ ਸਾਡੇ ਇਲਾਕੇ ਨੂੰ ਬਹੁਤ ਵੱਡਾ ਹੁਲਾਰਾ ਮਿਲ ਸਕਦਾ। ਅਸੀਂ ਉਹਨਾਂ ਨੂੰ ਆਪਣੇ ਬਾਰਡਰ ਬੈਲਟ ਦੀਆਂ ਮੁਸ਼ਕਲਾਂ ਤੋਂ ਜਾਣੂ ਕਰਾਵਾਂਗੇ ਤੇ ਜਿਹਦੇ ਨਾਲ ਆਪਾਂ ਦੇ ਸੂਬੇ ਦੇ ਜਿੱਥੇ ਤਰੱਕੀ ਦੀਆਂ ਗੱਲਾਂ ਚੱਲਣਗੀਆਂ, ਜਿੱਥੇ ਸਾਡੀ ਬਾਰਡਰ ਬੈਲਟ ਦੀ ਖੁਸ਼ਹਾਲੀ ਦੀਆਂ ਗੱਲਾਂ ਚੱਲਣਗੀਆਂ। ਅਸੀਂ ਚਾਹੁੰਦੇ ਹਾਂ ਕਿ ਆਉਣ ਵਾਲੀ ਸਰਕਾਰ 'ਚ ਸਭ ਤੋਂ ਪਹਿਲਾਂ ਇਹਦੀ ਸ਼ੁਰੂਆਤ ਜਿਹੜੀ ਆ ਅੰਮ੍ਰਿਤਸਰ ਤੋਂ ਹੀ ਕੀਤੀ ਜਾਵੇ।
ਠੀਕ ਹੈ। ਹਾਂਜੀ ਭਾਜੀ, ਕੀ ਕਿਸ ਤਰੀਕੇ ਨਾਲ ਵੇਖਦੇ ਹੋ ਜਿਸ ਤਰੀਕੇ ਨਾਲ ਚਾਰੇ ਪਾਸੇ ਜਿਹੜੀ ਗੱਲ ਚੱਲ ਰਹੀ, ਤੇਈ ਤਰੀਕ ਨੂੰ ਜਿਹੜੇ ਆ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜੇ ਆ ਗੁਰਦਾਸਪੁਰ ਵਿੱਚ ਪਹੁੰਚਣਗੇ ਤੇ ਰੈਲੀਆਂ ਕਰਨਗੇ, ਕੀ ਲੱਗਦਾ ਕੀ ਹੈ ਕਿ ਕਿੰਨਾ ਕੁ ਜਿਹੜਾ ਉਤਸ਼ਾਹ ਮਿਲੂਗਾ ਲੋਕਾਂ ਨੂੰ ਜਿਸ ਤਰੀਕੇ ਨਾਲ ਰੈਲੀਆਂ ਹੋਣੀ ਸ਼ੁਰੂ ਹੋਣਗੀਆਂ?
ਭਾਜੀ, ਪਹਿਲਾਂ ਤੇ ਚੈਨਲ ਰਾਹੀਂ ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਾਨੂੰ ਮੌਕਾ ਦਿੱਤਾ ਇੰਨਾ। ਬਾਕੀ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਵੀ ਧੰਨਵਾਦ ਕਰਦੇ ਹਾਂ ਵੀ ਇਹ ਸਾਡੇ ਲਈ ਗੋਲਡਨ ਚਾਂਸ ਆ ਕਿ ਸਾਡੇ ਦੇਸ਼ ਨੂੰ ਇਹੋ ਜਿਹਾ ਪ੍ਰਧਾਨ ਮੰਤਰੀ ਮਿਲਿਆ ਤੇ ਪੰਜਾਬ ਦੀ ਖੁਸ਼ਕਿਸਮਤੀ ਆ ਕਿ ਉਹ ਆ ਇਸ ਵਾਰੀ ਜਿਹੜੀ ਤੇਈ ਤਰੀਕ ਨੂੰ ਰੈਲੀ ਕਰ ਰਹੇ ਆ ਤੇ ਉਹ ਪੰਜਾਬ ਦੀਆਂ ਬੜੀਆਂ ਵੱਡੀਆਂ ਆਸਾਂ ਜਿਹੜੀਆਂ ਸ਼੍ਰੀ ਨਰਿੰਦਰ ਮੋਦੀ ਜੀ ਤੋਂ ਆ। ਤੇ ਅਸੀਂ ਚਾਹੁੰਦੇ ਆ ਕਿ ਸਾਰੇ ਜਾਣੇ ਰਲ ਕੇ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਉਹਨਾਂ ਦਾ ਸਾਥ ਦਈਏ ਔਰ ਪ- ਉਹਨਾਂ ਦੀ ਪੰਜਾਬ 'ਚ ਸਰਕਾਰ ਬਣਾ ਕੇ ਸਾਡੇ ਜਿਹੜੇ ਅੰਮ੍ਰਿਤਸਰ ਜ਼ਿਲ੍ਹੇ ਦੇ ਕੈਂਡੀਡੇਟ ਆ ਸਰਦਾਰ ਤਰਨਜੀਤ ਸਿੰਘ ਸੰਧੂ ਸਮੁੰਦਰੀ, ਕਿ ਉਹ ਬ- ਬੜੀ ਵਧੀਆ, ਉਹ ਵੀ ਗ੍ਰੇਟ ਪਰਸਨੈਲਿਟੀ ਨੇ ਤੇ ਉਹਨਾਂ ਨੂੰ ਮੋਦੀ ਸਾਹਿਬ ਦੀ ਅਸੀਂ ਝੋਲੀ ਪਾਈਏ ਤੇ ਸਾਡੇ ਜਿਹੜੀ ਬਾਰਡਰ ਬੈਲਟ ਦਾ ਜਿਹੜਾ ਆ ਵਿਕਾਸ ਆ ਤਾਂ ਹੀ ਹੋ ਸਕਦਾ, ਨਸ਼ਾ ਖਤਮ ਤਾਂ ਹੀ ਹੋ ਸਕਦਾ ਜੇ ਬੀਜੇਪੀ ਸਰਕਾਰ ਇੱਥੇ ਬਣ ਸਕਦੀ ਹੈ।
ਠੀਕ ਹੈ, ਹੋਰ ਵੀ ਸਾਡੇ ਨਾਲ ਵੀਰ ਜੀ ਮੌਜੂਦ ਨੇ। ਵੀਰ ਜੀ, ਕਿਸ ਤਰੀਕੇ ਨਾਲ ਵੇਖ ਰਹੇ ਹੋ ਜਿਸ ਤਰੀਕੇ ਨਾਲ ਪ੍ਰਚਾਰ ਚੱਲ ਰਿਹਾ, ਭਾਜਪਾ ਵੱਲੋਂ ਵੀ ਲਗਾਤਾਰ ਪ੍ਰਚਾਰ ਚੱਲ ਰਿਹਾ, ਪਰ ਉਹ ਨਰਿੰਦਰ ਮੋਦੀ ਪੰਜਾਬ ਆ ਰਹੇ ਨੇ ਸਪੈਸ਼ਲ ਤੌਰ ਤੇ। ਕੀ ਲੱਗਦਾ ਕੀ ਹੈ ਕਿ ਜੇ ਉਹ ਆਉਂਦੇ ਨੇ ਤੇ ਕੀ ਜਿਹੜੇ ਭਾਜਪਾ ਵਰਕਰ ਨੇ, ਜਿਹੜੇ ਵੋਟਰ ਨੇ, ਉਹਨਾਂ 'ਚ ਕੋਈ ਹੋਰ ਵੀ ਬੀਰਸ ਭਰਿਆ ਜਾਊਗਾ?
ਬਿਲਕੁਲ, ਪਹਿਲਾਂ ਪਹਿਲੇ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ। ਵੇਖੋ, ਨਰਿੰਦਰ ਮੋਦੀ ਆਉਂਦਾ ਦਾ ਹੁਣ ਤੇ ਬੜਾ ਸਵਾਗਤ ਹੈ ਪੰਜਾਬ 'ਚ। ਜਿਹੜੇ ਸਾਡੇ ਬੀਜੇਪੀ ਦੇ ਲੀਡਰ ਨੇ, ਮਤਲਬ ਦਰਜਾ ਬਦਰਜਾ, ਉਹਨਾਂ 'ਚ ਬਹੁਤ ਜ਼ਿਆਦਾ ਸਪਿਰਟ ਭਰੇਗੀ ਇਹਦੇ ਨਾਲ। ਮੋਦੀ ਜੀ ਨੂੰ, ਮੋਦੀ ਜੀ ਇੱਕ ਪਹਿਲੇ ਪ੍ਰਧਾਨ ਮੰਤਰੀ ਨੇ ਜਿਨ੍ਹਾਂ ਨੇ ਸਾਡੇ ਦੇਸ਼ ਨੂੰ ਬੜਾ ਤਾਂਹ ਖੜਿਆ। ਅੱਜ ਸਾਡਾ ਦੂਜੇ ਦੇਸ਼ਾਂ 'ਚ ਵੀ ਨਾਮ ਆ, ਜਿਹੜਾ ਕਿ ਸਾਡਾ ਲੈ ਕੇ ਕੁਛ ਨਹੀਂ ਸੀ। ਪ੍ਰਧਾਨ ਨਰਿੰਦਰ ਮੋਦੀ ਨੂੰ ਅਸੀਂ ਤੇ ਇਹ ਵੀ ਸੱਦਾ ਦਿਆਂਗੇ ਵੀ ਤੁਸੀਂ ਅੰਮ੍ਰਿਤਸਰ ਹੋ ਲੋਕ ਸਭਾ ਹਲਕੇ ਤੋਂ ਤਰਨਜੀਤ ਸਰਦਾਰ ਤਰਨਜੀਤ ਸੰਧੂ ਸਮੁੰਦਰੀ ਦੇ ਹੱਕ 'ਚ ਵੀ ਆਣ ਕੇ ਜਿਹੜਾ ਵਾ ਚੋਣ ਪ੍ਰਚਾਰ ਕਰਨ, ਰੈਲੀ ਕਰਨ। ਜੇ ਕਿ ਆਪ ਉਹ ਤਰਨਜੀਤ ਸੰਧੂ ਜਿਹੜੇ ਨੇ, ਉਹ ਪਰਿਵਾਰ ਕਿਸੇ ਵੀ ਮਤਲਬ ਹੈ ਨੀਗਾ ਮਹਤਾਜ ਕਿਸੇ ਦੀ, ਆਪਣੀ ਪਛਾਣ ਉਹ ਆਪ ਨੇ, ਕਿਉਂਕਿ ਉਹਨਾਂ ਦੇ ਦਾਦਾ ਜੀ ਦੇ ਬੜੀਆਂ ਲੋਕ ਲਹਿਰਾਂ ਦੇ ਵਿੱਚ ਬੜੇ ਹਿੱਸੇ ਲਏ ਨੇ। ਫਿਰ ਉਹਨਾਂ ਦੇ ਗਾਂਹ ਪਿਤਾ ਜੀ ਨੇ ਉਹ ਵੀ ਆਪਣਾ ਯੂਨੀਵਰਸਿਟੀ ਦੀ ਸਥਾਪਨਾ ਕੀਤੀ ਹੈ। ਉਹਨਾਂ ਦੇ ਮਾਤਾ ਜੀ ਨੇ, ਉਹਨਾਂ ਵੀ ਬਹੁਤ ਕੰਮ ਕੀਤੇ ਨੇ ਪੰਜਾਬ ਵਾਸਤੇ। ਅਸੀਂ ਤੇ ਨਰਿੰਦਰ ਮੋਦੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕੀ ਲੱਗਦਾ ਕਿ ਜੇ ਨਰਿੰਦਰ ਮੋਦੀ ਜੀ ਆਣ ਕੇ ਪੰਜਾਬ ਨੂੰ ਕੋਈ ਤੋਹਫੇ ਵੀ ਦੇ ਸਕਦੇ ਨੇ, ਕੋਈ ਆਸਾਂ ਵੀ ਹੈਗੀਆਂ ਨੇ ਲੋਕਾਂ ਨੂੰ?
ਹਾਂਜੀ, ਬਿਲਕੁਲ ਆਸਾਂ ਹੈਗੀਆਂ ਜੀ। ਨਰਿੰਦਰ ਮੋਦੀ ਜੀ ਤੋਹਫੇ ਦੇ ਸਕਦੇ ਨੇ, ਜਿੰਨਾ ਕਿ ਕਿਸਾਨੀ ਮਸਲਾ ਸਾਡਾ ਤੁਰਿਆ ਫਿਰਦਾ ਵਾ, ਉਹ ਵੀ ਹੋ ਸਕਦਾ ਉਹ ਹੱਲ ਕਰ ਸਕਦੇ, ਐਲਾਨ ਕਰ ਸਕਦੇ ਨੇ ਸਟੇਜ ਤੋਂ। ਬਾਕੀ ਨਰਿੰਦਰ ਮੋਦੀ ਜੀ ਨੂੰ ਅਸੀਂ ਫਿਰ ਧੰਨਵਾਦ ਕਰਾਂਗੇ ਤੇ ਇਹ ਸੱਦਾ ਦਿਆਂਗੇ ਵੀ ਤੁਸੀਂ ਅੰਮ੍ਰਿਤਸਰ ਲੋਕ ਸਭਾ ਹਲਕੇ ਤੋਂ ਆਣ ਕੇ ਜਿਹੜੀ ਆ ਸਰਦਾਰ ਤਰਨਜੀਤ ਸੰਧੂ ਦੀ ਸਮੁੰਦਰੀ ਜੀ ਦੀ ਆਣ ਕੇ ਜਿਹੜੀ ਆ ਚੋਣ ਰੈਲੀ ਜ਼ਰੂਰ ਕਰਨ।
ਲਗਾਤਾਰ ਜਿਸ ਤਰੀਕੇ ਨਾਲ ਆਪਾਂ ਵੱਖ-ਵੱਖ ਲੋਕਾਂ ਨਾਲ ਗੱਲ ਕਰ ਰਹੇ ਹਾਂ ਤੇ ਕਿਤੇ ਨਾ ਕਿਤੇ ਨਰਿੰਦਰ ਮੋਦੀ ਜੀ ਦੀ ਪਹਿਲੀ ਫੇਰੀ ਨੂੰ ਲੈ ਕੇ, ਜਿਸ ਤਰੀਕੇ ਨਾਲ ਪੰਜਾਬ ਫੇਰੀ ਨੂੰ ਲੈ ਕੇ ਲੋਕਾਂ 'ਚ ਕਾਫੀ ਉਤਸ਼ਾਹ ਪਾਇਆ ਜਾ ਰਿਹਾ, ਨਾਲ ਨਾਲ ਕਿਤੇ ਨਾ ਕਿਤੇ ਇਹ ਵੀ ਗੱਲ ਕਿਹਾ ਜਾ ਰਿਹਾ ਵੀ ਗੋਲਡਨ ਚਾਂਸ ਹੋਏਗਾ ਆਪਣੇ ਪੰਜਾਬ ਵਾਸਤੇ ਤੇ ਅੰਮ੍ਰਿਤਸਰ ਵਾਸਤੇ ਜੋ ਇੱਥੋਂ ਆਣ ਕੇ ਕੰਪੇਨ ਸ਼ੁਰੂ ਕਰਦੇ ਨੇ। ਬਾਕੀ ਤੁਸੀਂ ਜੁੜੇ ਰਹੋ ਇਦਾਂ India News Punjab ਦੇ ਨਾਲ। ਅਜਨਾਲਾ।